ਉਹਨਾਂ ਨੇ ਭਾਰਤੀ ਮੀਡੀਆ ਦੇ ਨਾਮ ਹੋਮ ਮਿਨਿਸਟਰੀ ਨੇ ਦੋ ਵਾਰ ਲੈਟਰ ਜਾਰੀ ਕਰਿਆ ਕਿ ਜੋ ਅਫੀਸ਼ੀਅਲ ਅਪਡੇਟ ਆ ਰਹੀ ਹੈ, ਸਿਰਫ ਉਹੀ ਰਿਪੋਰਟ ਕੀਤੀ ਜਾਵੇ, ਇਹ ਤੋਂ ਵੱਧ ਵੀ ਨਾ ਕੀਤੀ ਜਾਵੇ। ਭਾਰਤ ਸਰਕਾਰ ਦਾ ਆਪਦਾ ਵੀ ਕੋਈ ਦਾਅਵਾ ਨਹੀਂ ਹੈਗਾ ਕਿ ਅਸੀਂ ਜੰਗ ਕਰ ਰਹੇ ਹਾਂ। ਉਹ ਇਹ ਕਹਿ ਰਹੇ ਨੇ ਵੀ 26 ਸਾਡੇ ਮਾਰਤੇ, ਅਸੀਂ ਸਿਰਫ ਉਹਦੇ ਬਿਹਾਫ ਤੇ ਰਿਟੈਲੀਏਟ ਕਰ ਰਹੇ ਹਾਂ ਔਰ ਉਧਰ ਦੇ ਟੈਰਰਿਸਟ ਜਿਹੜੇ ਸਟਰਕਚਰ ਨੇ, ਉਹਦੇ ਉੱਤੇ ਅਸੀਂ ਅਟੈਕ ਕੀਤਾ ਹੈਗਾ। ਉਹਦਾ ਵੀ ਇਹੋ ਜਿਹਾ ਕੋਈ ਦਾਅਵਾ ਨਹੀਂ ਹੈਗਾ ਕਿ ਅਸੀਂ ਜੰਗ 'ਚ ਆ। ਉਹ ਵੀ ਇਹ ਕਹਿ ਰਹੇ ਨੇ ਕਿ ਭਾਈ ਭਾਰਤ ਨੇ ਸਾਡੇ ਤੇ ਝੂਠਾ ਦੋਸ਼ ਲਾਤਾ, ਸਾਡੇ ਜਿਹੜੇ ਸਿਵਿਲੀਅਨ ਨੇ ਉਹਨਾਂ ਤੇ ਅਟੈਕ ਕਰਤਾ, ਅਸੀਂ ਭਾਰਤੀ ਹਮਲੇ ਦਾ ਜਿਹੜਾ ਜਸਟ ਹੈ ਜਵਾਬ ਦੇ ਰਹੇ ਹਾਂ। ਦੇਖੋ, ਜਦੋਂ ਜੰਗ ਲੱਗਦੀ ਹੈ, ਉਹਦੇ ਨਾਲ ਇਹ ਹੋ ਜਾਂਦਾ ਹੈ ਕਿ ਜਿਹੜਾ ਤਿੰਨੇ ਕਿਸਮ ਦੀਆਂ ਫੋਰਸਿਸ ਹੈਗੀਆਂ ਨੇ, ਉਹ ਕਮਾਂਡ ਸਾਂਭ ਲੈਂਦੀਆਂ ਨੇ। ਬਾਕੀ ਜਿਹੜੀਆਂ ਪੈਰਾਮਿਲਟਰੀ ਫੋਰਸਿਸ, ਜਿਵੇਂ ਹੁਣ ਬੀਐਸਐਫ ਬਾਰਡਰ ਤੇ ਲੱਗੀ ਹੋਈ ਹੈ, ਬੀਐਸਐਫ ਨੇ ਪਿੱਛੇ ਆ ਜਾਣਾ, ਉਹਨੇ ਅਸਿਸਟ ਕਰਨਾ ਔਰ ਆਰਮੀ ਨੇ ਲੀਡ ਕਰਨਾ। ਤਾਂ ਦੇਖੋ, ਇਹੋ ਜਿਹਾ ਕੁਝ ਨਹੀਂ ਹੋਇਆ। ਠੀਕ ਹੈ, ਇਸ ਕਰਕੇ ਜਦੋਂ ਜੰਗ ਹੁੰਦੀ ਹੈ ਔਰ ਈਵਨ ਜਿਹੜਾ ਭਾਰਤ ਸਰਕਾਰ ਦਾ ਆਪਦਾ ਦਾਅਵਾ ਵੀ ਹੈਗਾ, ਉਹ ਵੀ ਜੰਗ ਦਾ ਹੈ ਨਹੀਂਗਾ, ਕਿਉਂਕਿ ਦੇਖੋ ਉਹ
ਫਿਰ ਮੀਡੀਆ ਕਿਉਂ ਇਦਾਂ ਬਣਾ ਰਿਹਾ ਸੀ?
ਇਹਦੇ ਤੇ ਆਪਾਂ ਗੱਲ ਕਰਦੇ ਹਾਂ ਇੱਕ ਵਾਰ, ਮਤਲਬ ਆਪਾਂ ਇਸ ਗੱਲ ਨੂੰ ਪੂਰਾ ਹੋ ਜਾਣ ਦਈਏ ਕਿ ਇਹ ਜੰਗ ਹੈ ਵੀ ਸੀ ਜਾਂ ਨਹੀਂ ਹੈ ਸੀ, ਜਾਂ ਭਾਰਤ ਸਰਕਾਰ ਨੇ ਵੀ ਇਹਨੂੰ ਜੰਗ ਕਿਹਾ ਜਾਂ ਨਹੀਂ ਕਿਹਾ, ਫਿਰ ਕੌਣ ਲੋਕ ਨੇ ਜਿਹੜੇ ਇਹਨੂੰ ਜੰਗ ਕਹਿ ਰਹੇ ਨੇ? ਹੁਣ ਉਹਦੇ 'ਚ ਦੇਖੋ, ਭਾਰਤ ਸਰਕਾਰ ਦੀ ਜਿਹੜੀ ਰੋਜ਼ ਦੀ ਅਪਡੇਟ ਆ, ਜਿਹਦੇ 'ਚ ਜਿਹੜੀ ਸੋਫੀਆ ਕੁਰੈਸ਼ੀ ਬੈਠਦੇ ਨੇ, ਉਧਰੋਂ ਵਿਓਮਿਕਾ ਸਿੰਘ ਬੈਠਦੇ ਨੇ, ਨਾਲ ਸਾਡਾ ਫੋਰਨ ਸੈਕਟਰੀ ਬੈਠਦਾ, ਉਹ ਰੋਜ਼ ਜਿਹੜਾ ਕਿ ਉਹ ਅਪਡੇਟ ਕਰਦੇ ਨੇ। ਤੋਂ ਇਹ ਕਹਿ ਰਹੇ ਨੇ ਕਿ ਜਿਹੜੇ 26 ਨਾਗਰਿਕ ਭਾਰਤ ਦੇ ਪਹਿਲਗਾਮ ਦੇ ਅੰਦਰ ਮਾਰੇ ਗਏ, ਉਹ ਪਾਕਿਸਤਾਨ ਨੇ ਮਾਰੇ ਨੇ, ਭਾਰਤ ਸਰਕਾਰ ਦਾ ਇਹ ਕਹਿਣਾ ਹੈ। ਔਰ ਅਸੀਂ ਉਹਦੇ ਬਦਲੇ ਦੇ ਵਿੱਚ ਜਿਹੜਾ ਉਧਰ ਅਟੈਕ ਕੀਤਾ ਔਰ ਅਸੀਂ ਨਾ ਤਾਂ ਕੋਈ ਆਰਮੀ ਦਾ ਹੈੱਡਕੁਆਟਰ ਅਸੀਂ ਟਾਰਗੇਟ ਕੀਤਾ, ਨਾ ਅਸੀਂ ਸਿਵਿਲੀਅਨ ਟਾਰਗੇਟ ਕੀਤੇ ਨੇ। ਅਸੀਂ ਜਿਹੜੇ ਟੈਰਰਿਸਟ ਇਨਫਰਾਸਟ੍ਰਕਚਰ ਨੇ, ਜਸਟ ਅਸੀਂ ਉਹਨਾਂ ਤੇ ਕਾਰਵਾਈ ਕੀਤੀ ਹੈ, ਕਿਉਂਕਿ ਜਿਹੜਾ ਪਹਿਲਗਾਮ ਦੇ ਅੰਦਰ ਹਮਲਾ ਹੋਇਆ, ਉਹ ਟੈਰਰਿਸਟਾਂ ਨੇ ਕੀਤਾ। ਇਹਨੂੰ ਇਹਦੋਂ ਅੱਗੇ ਨਾ ਦੇਖਿਆ ਜਾਵੇ। ਉਹਨਾਂ ਨੇ ਭਾਰਤੀ ਮੀਡੀਆ ਦੇ ਨਾਮ ਹੋਮ ਮਿਨਿਸਟਰੀ ਨੇ ਦੋ ਵਾਰ ਲੈਟਰ ਜਾਰੀ ਕਰਿਆ ਕਿ ਜੋ ਅਫੀਸ਼ੀਅਲ ਅਪਡੇਟ ਆ ਰਹੀ ਹੈ, ਸਿਰਫ ਉਹੀ ਰਿਪੋਰਟ ਕੀਤੀ ਜਾਵੇ, ਇਹ ਤੋਂ ਵੱਧ ਵੀ ਨਾ ਕੀਤੀ ਜਾਵੇ। ਠੀਕ ਹੈ, ਇਸ ਕਰਕੇ ਭਾਰਤ ਸਰਕਾਰ ਦਾ ਆਪਦਾ ਵੀ ਕੋਈ ਦਾਅਵਾ ਨਹੀਂ ਹੈਗਾ ਕਿ ਅਸੀਂ ਜੰਗ ਕਰ ਰਹੇ ਹਾਂ। ਠੀਕ ਹੈ, ਉਹ ਇਹ ਕਹਿ ਰਹੇ ਨੇ ਵੀ 26 ਸਾਡੇ ਮਾਰਤੇ, ਅਸੀਂ ਸਿਰਫ ਉਹਦੇ ਬਿਹਾਫ ਤੇ ਰਿਟੈਲੀਏਟ ਕਰ ਰਹੇ ਹਾਂ ਔਰ ਉਧਰ ਦੇ ਟੈਰਰਿਸਟ ਜਿਹੜੇ ਸਟਰਕਚਰ ਨੇ, ਉਹਦੇ ਉੱਤੇ ਅਸੀਂ ਅਟੈਕ ਕੀਤਾ ਹੈਗਾ। ਔਰ ਉਹਦੇ ਨਾਲ ਪਾਕਿਸਤਾਨ ਦੀ ਜਿਹੜੀ ਸਰਕਾਰ ਆ, ਉਹਦਾ ਵੀ ਇਹੋ ਜਿਹਾ ਕੋਈ ਦਾਅਵਾ ਨਹੀਂ ਹੈਗਾ ਕਿ ਅਸੀਂ ਜੰਗ 'ਚ ਆ। ਉਹ ਵੀ ਇਹ ਕਹਿ ਰਹੇ ਨੇ ਕਿ ਭਾਈ ਭਾਰਤ ਨੇ ਸਾਡੇ ਤੇ ਝੂਠਾ ਦੋਸ਼ ਲਾਤਾ, ਸਾਡੇ ਜਿਹੜੇ ਸਿਵਿਲੀਅਨ ਨੇ ਉਹਨਾਂ ਤੇ ਅਟੈਕ ਕਰਤਾ, ਅਸੀਂ ਭਾਰਤੀ ਹਮਲੇ ਦਾ ਜਿਹੜਾ ਜਸਟ ਹੈ ਜਵਾਬ ਦੇ ਰਹੇ ਹਾਂ। ਇਸ ਕਰਕੇ ਦੋਨਾਂ ਮੁਲਕਾਂ ਦੇ ਅੰਦਰ ਕੋਈ ਇਹ ਦਾਅਵਾ ਨਹੀਂ ਕਿਸੇ ਵੀ ਸਰਕਾਰ ਦਾ ਕਿ ਇਹ ਜੰਗ ਹੈ।